ਹਰ ਵੇਲੇ ਹੌਸਲਾ ਦਿੰਦੀ ਸੀ ਕਿ ਮੰਮੀ, ਮੈਂ ਸਭ ਕੁਝ ਕਰ ਲੈਣਾ, ਮੈਂ ਬਸ ਤੁਸੀਂ ਫਿਕਰ ਨਾ ਕਰੋ, ਮੈਂ ਸਭ ਕੁਝ ਸਾਂਭ ਲੈਣਾ। ਮੈਂ ਸਭ ਨੂੰ ਫੋਨ ਕਰਨ ਲੱਗ ਪਈ ਵੀ ਮੇਰੀ ਬੱਚੀ ਪਿੱਛੇ ਜਾਓ, ਮੇਰਾ ਬੱਚੀ ਨਹੀਂ ਹੈ, ਮੇਰਾ ਬੇਟਾ ਹੈ। ਉਹਦੇ ਸਿਰ 'ਤੇ ਹੀ ਸਾਰਾ ਮੇਰਾ ਪਰਿਵਾਰ ਚੱਲ ਰਿਹਾ ਸੀਗਾ। ਵਿਆਹ ਦਾ ਸਮਾਨ ਹੀ ਖਰੀਦਣ ਗਈ ਸੀਗੀ। ਹਾਂਜੀ, ਬੜੀ ਸੋਹਣੀ ਹੱਸਦੀ ਖੇਡਦੀ ਗਈ ਹੈ। ਮੈਂ ਕਿਹਾ ਕੋਈ ਨਹੀਂ, ਤੁਸੀਂ ਲੈ ਆਓ। ਜਾਂਦੇ ਹਾਦਸਾ ਹੋ ਗਿਆ, ਬਹੁਤ ਬੁਰਾ ਹਾਦਸਾ ਹੋ ਗਿਆ।
ਉਹਦੇ ਨਾਨਾ ਜੀ ਨੇ ਪੈਸੇ ਦਿੱਤੇ ਸੀ ਉਹਨੂੰ। ਉਹਨੇ ਆਪਣੇ ਹੱਥਾਂ ਨੂੰ ਚੂੜਾ ਅਤੇ ਸੂਟ ਲੈਣਾ ਸੀ ਮਾਮਿਆਂ ਵਾਲੇ ਪਾਸਿਓਂ ਜਿਹੜਾ ਮਿਲਦਾ। ਕਹਿੰਦੀ ਮੈਂ ਆਪਣੇ ਪਸੰਦ ਦਾ ਲੈਣਾ। ਉਹਦੇ ਨਾਨੇ ਨੂੰ ਪੈਨਸ਼ਨ ਮਿਲੀ ਸੀ, ਪੈਨਸ਼ਨ ਮਿਲੀ, ਉਹਦੇ 'ਚੋਂ ਉਹਨੂੰ ਪੈਸੇ ਦਿੱਤੇ ਅਤੇ ਉਹ ਲੈਣ ਗਈ ਸੀ।
ਵਿਆਹ ਦੀ Shopping ਕਰਨ ਜਾ ਰਹੀ ਕੁੜੀ ਦੀ ਅਰਥੀ ਉੱਠੀ ਹੈ ਤਾਂ ਮਾਪਿਆਂ ਦਾ ਧਾਹਾਂ ਮਾਰ-ਮਾਰ ਰੋ ਬੁਰਾ ਹਾਲ ਹੋ ਜਾਂਦਾ ਹੈ। ਦਰਅਸਲ ਤਸਵੀਰਾਂ ਹੁਸ਼ਿਆਰਪੁਰ ਦਸੂਹਾ ਦੇ ਪਿੰਡ ਸਗਰਾ ਦੀਆਂ ਨੇ। ਬੱਸ ਹਾਦਸੇ ਦੇ ਵਿੱਚ ਦਸ ਲੋਕ ਆਪਣੀ ਜਾਨ ਗਵਾ ਗਏ ਨੇ ਤੇ ਵੀਹ ਤੋਂ ਜ਼ਿਆਦਾ ਲੋਕ ਜ਼ਖਮੀ ਨੇ। ਤੇ ਇਸੇ ਬੱਸ ਦੇ ਵਿੱਚ ਸਵਾਰ ਸੀ ਪਿੰਡ ਰੋੜੀ ਦੀ ਬਾਈ ਸਾਲਾ ਖੁਸ਼ੀ ਮਹਿਤਾ, ਜੋ ਕਿ ਆਪਣੇ ਵਿਆਹ ਦੀਆਂ ਤਿਆਰੀਆਂ 'ਚ ਰੁੱਝੀ ਹੋਈ ਸੀ। ਛੋਟੀ ਭੈਣ ਦੇ ਨਾਲ ਬੱਸ ਦੇ ਵਿੱਚ ਸਵਾਰ ਹੋ ਕੇ ਦਸੂਹਾ ਦੇ ਲਈ ਨਿਕਲੀ ਤੇ ਸਗਰਾ ਦੇ ਨਜ਼ਦੀਕ ਬੱਸ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਜਿੱਥੇ ਕੁੜੀ ਦੀ ਹੀ ਜਾਨ ਚਲੀ ਗਈ ਹੈ। ਤਾਂ ਜਿਸ ਧੀ ਦੇ ਸ਼ਗਨ ਮਨਾਏ ਜਾਣੇ ਸੀ, ਉਸੇ ਧੀ ਦੀ ਅਰਥੀ ਉੱਠੀ ਹੈ। ਤੇ ਦੱਸ ਦਈਏ ਕਿ ਪਿਤਾ ਦਾ ਇਹ ਕਹਿਣਾ ਹੈ ਕਿ ਉਹ ਮਜ਼ਦੂਰੀ ਦਾ ਕੰਮ ਕਰਦੇ ਨੇ, ਤਿੰਨ ਧੀਆਂ ਤੇ ਇੱਕ ਮੁੰਡਾ ਹੈ। ਖੁਸ਼ੀ ਸਭ ਤੋਂ ਵੱਡੀ ਸੀ, ਬਹੁਤ ਲਾਇਕ ਧੀ ਸੀ। ਘਰ ਦੇ ਆਰਥਿਕ ਹਾਲਾਤ ਠੀਕ ਨਾ ਹੋਣ ਦੇ ਕਾਰਨ ਖੁਸ਼ੀ ਬੈਂਕ ਦੇ ਵਿੱਚ ਪ੍ਰਾਈਵੇਟ ਤੌਰ ਤੇ ਫਾਰਮ ਭਰਨ ਦਾ ਕੰਮ ਕਰਦੀ ਸੀ ਤਾਂ ਕਿ ਘਰ ਦੇ ਹਾਲਾਤਾਂ ਨੂੰ ਸੁਧਾਰਿਆ ਜਾ ਸਕੇ। ਪਰ ਜਿਸ ਦਿਨ ਇਹ ਹਾਦਸਾ ਵਾਪਰਿਆ, ਉਸ ਦਿਨ ਖੁਸ਼ੀ ਆਪਣੀ ਛੋਟੀ ਭੈਣ ਦੇ ਨਾਲ ਵਿਆਹ ਦਾ ਜੋੜਾ ਖਰੀਦਣ ਦੇ ਲਈ ਜਾ ਰਹੀ ਸੀ, ਪਰ ਸ਼ਾਇਦ ਉਸ ਨੂੰ ਨਹੀਂ ਪਤਾ ਸੀ ਕਿ ਹੁਣ ਵਿਆਹ ਦਾ ਜੋੜਾ ਨਹੀਂ, ਉਸ ਤੇ ਕਫਨ ਪੈਣ ਵਾਲਾ ਹੈ। ਤਾਂ ਖੁਸ਼ੀ ਦੇ ਪਿਤਾ ਦਾ ਇਹ ਕਹਿਣਾ ਹੈ ਕਿ ਮੇਰੀ ਧੀ ਨੇ ਮੇਰੇ ਸਾਹਮਣੇ ਦਮ ਤੋੜਿਆ, ਘਰ 'ਚ ਵਿਆਹ ਦਾ ਮਾਹੌਲ ਹੁਣ ਮਾਤਮ ਦੇ ਵਿੱਚ ਬਦਲ ਗਿਆ। ਖੁਸ਼ੀ ਦਾ ਛੋਟਾ ਭਰਾ ਸਦਮੇ ਦੇ ਵਿੱਚ ਹੈ ਤੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਸਰਕਾਰ ਮਾਰੇ ਗਏ ਲੋਕਾਂ ਦੇ ਪਰਿਵਾਰਕ ਮੈਂਬਰਾਂ ਨੂੰ ਦੋ ਦੋ ਲੱਖ ਦੇਣ ਦਾ ਐਲਾਨ ਕਰ ਰਹੀ ਹੈ, ਪਰ ਸਾਨੂੰ ਪੈਸੇ ਨਹੀਂ ਚਾਹੀਦੇ। ਉਧਰ ਇਹ ਪਰਿਵਾਰ ਬਸ ਆਪਣੀ ਧੀ ਦੀ ਵਾਪਸੀ ਦੀ ਮੰਗ ਕਰ ਰਿਹਾ ਕਿ ਸਾਨੂੰ ਸਾਡੀ ਧੀ ਲਿਆ ਦਿਓ। ਤੇ ਉੱਥੇ ਹੀ ਦੱਸ ਦਈਏ ਕਿ ਇੱਥੇ ਸਰਕਾਰ, ਉਹਨਾਂ ਦਾ ਇਹ ਕਹਿਣਾ ਹੈ ਕਿ ਜੇਕਰ ਮ੍ਰਿਤਕਾਂ ਦੇ ਪਰਿਵਾਰਾਂ ਦੀ ਮਦਦ ਕਰਨਾ ਚਾਹੁੰਦੀ ਹੈ ਤਾਂ ਪਰਿਵਾਰਕ ਕਿਸੇ ਮੈਂਬਰ ਨੂੰ ਸਰਕਾਰੀ ਨੌਕਰੀ ਹੀ ਦੇ ਦਿਓ, ਤਾਂ ਜੋ ਭਵਿੱਖ ਦੇ ਵਿੱਚ ਕੋਈ ਪਰੇਸ਼ਾਨੀ ਨਾ ਆਵੇ।
ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਜੋ ਮੇਰੇ ਕੋਲ ਸੀ ਉਹ ਲੈ ਕੇ ਮੈਂ ਚੱਲ ਗਿਆ ਸੀ। ਅੰਮ੍ਰਿਤਸਰ ਤੱਕ ਮੈਂ ਖਾਲੀ ਸੀ, ਫਿਰ ਕਿਸੇ ਸੱਜਣ ਮਿੱਤਰ ਤੋਂ ਮੰਗਵਾਏ ਸੀ, ਤਾਂ ਅੰਮ੍ਰਿਤਸਰ ਤੋਂ ਵਾਪਸੀ ਗੱਡੀ ਦਾ ਕਿਰਾਇਆ ਦੇਣ ਜੋਗਾ ਬਣਿਆ ਐਂਬੂਲੈਂਸ ਦਾ। ਹਾਲਾਤ ਫਿਰ ਇਹ ਤੋਂ ਤੁਸੀਂ ਆਪ ਹੀ ਹਿਸਾਬ ਲਾ ਲਓ।
ਖੁਸ਼ੀ ਅਹ, ਤੁਹਾਡਾ ਸਾਥ ਪੂਰਾ ਸਹਿਯੋਗ ਕਰਦੀ ਸੀ ਕੰਮ ਦੇ ਵਿੱਚ?
ਸਹਿਯੋਗ ਕਰਦੀ ਸੀ, ਜੋ ਘਰ ਦੇ ਰਾਸ਼ਨ ਪਾਣੀ 'ਚ ਘਰ ਦੀ ਕੋਈ ਲੋੜ ਪੈ ਜਾਂਦੀ ਸੀ, ਇੱਕ ਦੂਜੇ ਨਾਲ ਸਲਾਹ ਕਰਕੇ ਕੰਮ ਚਲਾ ਲਈਦਾ।
ਕੀ ਕਰ ਰਹੀ ਸੀ ਉਸ ਖੁਸ਼ੀ ਇਸ ਵਕਤ? ਕੀ ਕਰ ਰਹੀ ਸੀ ਇਸ ਵਕਤ ਮੌਜੂਦਾ?
ਕੌਣ?
ਕੰਮ।
ਖੁਸ਼ੀ ਕੀ ਕੰਮ ਕਰ ਰਹੀ ਸੀ?
ਖੁਸ਼ੀ ਫਿਲਹਾਲ ਇੱਥੇ ਪੰਜਾਬ ਸਿੰਧ ਬੈਂਕ 'ਚ ਪ੍ਰਾਈਵੇਟ ਕੰਮ ਕਰ ਰਹੀ ਸੀ।
ਸ਼ਾਦੀ ਰੱਖੀ ਦੀ ਸੀਗੀ?
ਕਿੰਨੇ
ਉਹਦੀ ਸ਼ਾਦੀ ਰੱਖੀ।
ਕਦੋਂ ਹੋਣੀ ਸੀ?
ਦਸ ਤਰੀਕ ਦਸਵਾਂ ਮਹੀਨਾ ਜੀ।
ਖਰੀਦਦਾਰੀ ਕਰਨ ਜਾ ਰਹੀ ਸੀ, ਕਿਸ ਤਰ੍ਹਾਂ ਕੀ ਕਹਿ ਕੇ ਗਈ ਸੀ ਘਰੋਂ?
ਉਹਦੇ ਨਾਨਾ ਜੀ ਨੇ ਪੈਸੇ ਦਿੱਤੇ ਸੀ ਉਹਨੂੰ। ਉਹਨੇ ਆਪਣੇ ਹੱਥਾਂ ਨੂੰ ਚੂੜਾ ਅਤੇ ਸੂਟ ਲੈਣਾ ਸੀ ਮਾਮੇ ਵਾਲੇ ਪਾਸਿਓਂ ਜਿਹੜਾ ਮਿਲਦਾ। ਕਹਿੰਦੀ ਮੈਂ ਆਪਣੇ ਪਸੰਦ ਦਾ ਲੈਣਾ। ਉਹਦੇ ਨਾਨੇ ਨੂੰ ਪੈਨਸ਼ਨ ਮਿਲੀ ਸੀ, ਪੈਨਸ਼ਨ ਮਿਲੀ, ਉਹਦੇ 'ਚੋਂ ਉਹਨੂੰ ਪੈਸੇ ਦਿੱਤੇ ਅਤੇ ਉਹ ਲੈਣ ਗਈ ਸੀ। ਘਰੋਂ ਕੰਮ 'ਤੇ ਵੀ ਗਈ ਅਤੇ ਦੂਸਰੀ ਉਹ Shopping ਕਰਕੇ ਦੁਬਾਰਾ ਉਹਨੂੰ ਬੈਂਕ ਕੰਮ 'ਤੇ ਹੀ ਆਈ।
ਇੱਕ ਬੇਟੇ ਦਾ ਫਰਜ਼ ਅਦਾ ਕਰਦੇ ਸੀ।
ਹਾਂਜੀ, ਇਹ ਪਰਿਵਾਰ ਤੋਂ ਜ਼ਿਆਦਾ ਗਰੀਬ ਹੈ। ਅਸੀਂ ਇਹ ਸਰਕਾਰ ਤੋਂ ਮੰਗ ਮੰਗਦੇ ਹਾਂ ਕਿ ਇਹਨਾਂ ਦੀ ਥੋੜ੍ਹੀ ਜਿਹੀ ਮਦਦ ਕੀਤੀ ਜਾਏ ਜਾਂ ਬੱਚੇ ਨੂੰ ਨੌਕਰੀ ਦਿੱਤੀ ਜਾਏ ਅਤੇ ਬਹੁਤੇ ਹਾਲਤ ਇਹਨਾਂ ਦੀ ਖਰਾਬ ਹੈ।
ਹਾਂਜੀ।
ਸੋਨੀਆ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਾਂਗੀ, ਮੇਰੀ ਬੱਚੀ ਨਹੀਂ ਸੀ, ਉਹ ਮੇਰਾ ਬੇਟਾ ਸੀਗਾ। ਉਹਦੇ ਸਿਰ 'ਤੇ ਹੀ ਸਾਰਾ ਮੇਰਾ ਪਰਿਵਾਰ ਚੱਲ ਰਿਹਾ ਸੀਗਾ।
ਵਿਆਹ ਕਦੋਂ ਰੱਖਿਆ ਸੀ ਬੇਟੀ ਦਾ?
ਵਿਆਹ ਰੱਖਿਆ ਸੀ ਅਸੀਂ ਗਿਆਰਾਂ ਅਕਤੂਬਰ ਦਾ ਵਿਆਹ ਸੀਗਾ।
ਉਸ ਦਿਨ ਵਿਆਹ ਦਾ ਸਮਾਨ ਹੀ ਖਰੀਦਣ ਗਏ ਸੀ?
ਵਿਆਹ ਦਾ ਸਮਾਨ ਹੀ ਖਰੀਦਣ ਗਈ ਸੀਗੀ।
ਹੂੰ।
ਹਾਂਜੀ, ਬੜੀ ਸੋਹਣੀ ਹੱਸਦੀ ਖੇਡਦੀ ਗਈ ਹੈ। ਮੈਂ ਕਿਹਾ ਕੋਈ ਨਹੀਂ, ਤੁਸੀਂ ਲੈ ਆਓ। ਜਾਂਦੇ ਹਾਦਸਾ ਹੋ ਗਿਆ, ਬਹੁਤ ਬੁਰਾ ਹਾਦਸਾ ਹੋ ਗਿਆ। ਮੈਨੂੰ ਫੋਨ ਆਇਆ, ਮੈਂ ਸਭ ਨੂੰ ਫੋਨ ਕਰਨ ਲੱਗ ਪਈ ਵੀ ਮੇਰੀ ਬੱਚੀ ਪਿੱਛੇ ਜਾਓ, ਮੇਰਾ ਬੱਚੀ ਨਹੀਂ ਹੈ, ਮੇਰਾ ਬੇਟਾ ਹੈ। ਜਿਹਨੇ ਹਰ ਵੇਲੇ ਹੌਸਲਾ ਦਿੰਦੀ ਸੀਗੀ, ਮੰਮੀ ਮੈਂ ਸਭ ਕੁਝ ਕਰ ਲੈਣਾ, ਮੈਂ ਬਸ ਤੁਸੀਂ ਫਿਕਰ ਨਾ ਕਰੋ, ਮੈਂ ਸਭ ਕੁਝ ਸਾਂਭ ਲੈਣਾ ਹੈ। ਅਤੇ ਅੱਜ ਸਾਡੇ ਘਰ ਦੇ ਹਾਲਾਤ।
ਅੱਛਾ, ਇਹ ਭੈਣ ਜੀ, ਜਿਹੜਾ ਅ, ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ, ਜਿਹੜਾ ਤੁਹਾਨੂੰ ਦੋ ਲੱਖ ਰੁਪਇਆ ਦੱਸਿਆ, ਕੀ ਲੱਗਦਾ ਕਿ ਬੈ- ਤੁਹਾਡੇ ਉਹਦੇ ਨਾਲ ਹੋ ਜਾਊਗਾ ਪਰਿਵਾਰ ਦਾ ਗੁਜ਼ਾਰਾ?
ਕੀ ਮੰਗ ਕਰਦੇ ਹੋ? ਦੋ ਲੱਖ ਰੁਪਏ ਮਦਦ ਕੀਤੀ ਗਈ ਹੈ, ਇਸ ਨੂੰ ਕਿਸ ਤਰ੍ਹਾਂ ਦੇ?
ਦੋ ਲੱਖ ਨਾਲ ਜੀ ਕਿੱਥੇ ਗੁਜ਼ਾਰਾ ਹੋਣਾ ਜੀ। ਅਸੀਂ ਤਾਂ ਇਹੀ ਕਹਾਂਗੇ ਅਤੇ ਨੌਕਰੀ ਮਿਲਣੀ ਚਾਹੀਦੀ ਹੈ, ਛੋਟੀ ਬੇਟੀ ਨੂੰ ਦਵਾ ਦੇਣ। ਦੋਨੇ ਬੱਚੀ ਬੱਚੀਆਂ ਮੇਰੀਆਂ ਘਰ ਸੀਗੀ, ਨਾਲ ਹੀ ਉਹ ਵੀ ਨਾਲ ਹੀ ਸੀਗੀ, ਉਹਨੂੰ ਵੀ ਸੱਟਾਂ ਲੱਗੀਆਂ।
ਬਸ
ਪਤਾ ਨਹੀਂ ਪਰਮਾਤਮਾ ਨੇ ਉਹਨੂੰ ਕਿੱਦਾਂ ਰੱਖਤਾ, ਨਹੀਂ ਤਾਂ।
ਬਬਲੀ, ਕੀ ਕਹਿਣਾ ਚਾਹੁੰਦੇ ਹੋ ਸਿਸਟਰ ਦੇ ਜਾਣ ਤੇ, ਕਿਉਂਕਿ ਉਸ ਦਿਨ ਹਾਦਸੇ ਦੇ ਵਿੱਚ ਖਾਸ ਕਰਕੇ ਤੁਸੀਂ ਨਾਲ ਸੀਗੇ, ਕਿਸ ਕਿਸ ਤਰ੍ਹਾਂ ਹੋਇਆ ਸੀ?
ਕਿੱਦਾਂ ਹੋਇਆ?
ਕਿੱਦਾਂ ਚਾਅ ਸੀਗੇ ਉਹਨੂੰ, ਕਿੱਦਾਂ।
ਕੁਛ ਉਸ 'ਤੇ ਸਾਨੂੰ ਕੁਛ ਨਹੀਂ ਪਤਾ ਚੱਲਿਆ ਉਸ ਟਾਈਮ ਬੱਸ 'ਚ ਕੀ ਹੋਇਆ, ਕਿਉਂਕਿ ਆਪਾਂ ਬੱਸ ਦੇ ਥੋੜ੍ਹੇ ਗੱਭੇ ਖੜ੍ਹੇ ਸੀ, ਬਹੁਤ ਭੀੜ ਸੀ ਬੱਸ 'ਚ ਅਤੇ ਯਕਦਮ ਹੀ ਇੱਕ ਝਟਕਾ ਜਿਹਾ ਲੱਗਾ ਤਾਂ ਬੱਸ ਮਤਲਬ ਪਲਟੀ ਖਾ ਗਈ। ਉਸ ਟਾਈਮ ਅੱਖਾਂ ਅੱਗੇ ਹਨੇਰਾ ਆ ਗਿਆ, ਕੁਛ ਨਹੀਂ ਪਤਾ ਲੱਗਾ ਆਪਾਂ ਕਿੱਧਰ ਹਾਂ, ਕੀ ਹੈ। ਜਦੋਂ ਲੋਕਾਂ ਨੇ ਤੁਹਾਨੂੰ ਬਾਹਰ ਕੱਢਿਆ ਆ, ਫਿਰ ਮੈਨੂੰ ਪਤਾ ਚੱਲਿਆ ਕਿ ਮੇਰੀ ਸਿਸਟਰ ਮਤਲਬ ਅੰਦਰ ਹੈ, ਉਹਦੇ ਬਹੁਤ ਸੱਟ ਲੱਗੀ ਹੈ ਅਤੇ
ਉਸ ਦਿਨ ਵਿਆਹ ਦੀ ਖਰੀਦਦਾਰੀ ਕਰਨ ਜਾ ਰਹੇ ਸੀ ਤੁਸੀਂ ਸਿਸਟਰ ਦੇ ਨਾਲ?
ਹਾਂਜੀ, ਉਸ 'ਤੇ ਆਪਾਂ ਵਿਆਹ ਦੀ ਸਮਾਨ ਸਮੂਨ ਲੈਣ ਜਾ ਰਹੇ ਸੀਗੇ ਉਸ ਦਿਨ। ਬਹੁਤ ਖੁਸ਼ ਅਤੇ ਬਹੁਤ ਚਾਅ 'ਚ ਸੀ ਉਹ।
ਪਰਿਵਾਰ ਦੇ ਆਰਥਿਕ ਹਾਲਾਤ ਕਿਸ ਤਰ੍ਹਾਂ ਦੇ? ਤੁਹਾਡੇ ਫਾਦਰ ਕੀ ਕਰਦੇ?
ਮੇਰੇ ਫਾਦਰ ਮਤਲਬ ਦਿਹਾੜੀਆਂ ਹੀ ਲਾਉਂਦੇ ਆ, ਕੋਈ ਖੇਤੀਬਾੜੀ ਕਰਦੇ ਆ, ਕੋਈ ਜ਼ਿਆਦਾ ਨਹੀਂ ਹੈ।
ਹੂੰ।
ਸਾਡਾ ਗੁਜ਼ਾਰਾ ਅੱਧੀ 'ਤੇ ਕੰਮ 'ਤੇ ਹੁੰਦਾ ਹੈਗਾ। ਬਾ ਜ਼ਿਆਦਾ ਕੋਈ ਕੰਮ ਨਹੀਂ ਕਰਦੇ।
ਠੀਕ।
ਸਾਡੇ ਘਰ ਦੇ ਹਾਲਾਤ ਇਤਨੇ।